ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਬਈ ਤਾਜੀ ਸੂਈ ਵੀ ਆ, ਦੋ ਗੱਬਣਾ ਨੇ ਬਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਸੁਖਾਨੰਦ ਭਗਤਾ ਭਾਈ ਤੇ ਬਰਗਾੜੀ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਜੀ।
ਠੀਕ ਆ ਬਾਈ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ, ਕੱਲ ਹੀ ਸੂਈ ਸ਼ਾਮ ਨੂੰ ਜੀ।
ਠੀਕ ਆ ਬਾਈ।
ਹਾਂਜੀ, ਮਗਰ ਬੱਚੀ ਹੈ ਜੀ।
ਬੱਚਾ ਕੀ ਦੇਤਾ ਕਰਮ? ਬੱਚੀ ਚੰਗੀ ਆ ਨਾ?
ਹਾਂ, ਬੱਚੀ ਬਹੁਤ ਪਿਆਰੀ ਹੈ ਬਾਈ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਕਰਮ ਵਾਲੀ ਬਹੁਤ ਚੰਗੀ ਆ।
ਹਾਂ, ਬੱਚੀ ਬਹੁਤ ਪਿਆਰੀ ਹੈ ਬਾਈ।
ਤੇ ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਬਾਈ ਰਾਤ ਹੀ ਆਈ ਸੀ ਆਪਣੇ ਕੋਲੇ, ਜੇਰ ਜੂਰ ਉਹਨਾਂ ਜ਼ਿਮੀਂਦਾਰਾਂ ਦੇ ਘਰੀ ਪਈ ਜਿਨ੍ਹਾਂ ਤੋਂ ਲਈ ਸੀ।
ਹੂੰ, ਠੀਕ ਆ।
ਹਾਂ, ਦੁੱਧ ਤੜਕੇ ਛੇ ਕਿਲੋ ਬੌਲਾ ਕੱਢਿਆ ਸੀ ਬਾਈ। ਹਾਂਜੀ, ਠੰਡੀ ਠੁੰਡੀ ਬਹੁਤ ਆ ਬਾਈ,
ਹੂੰ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਘਰ ਦਾ ਬਈ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਥਣ ਬਹੁਤ ਚੰਗਾ ਬਈ ਹੈ।
ਬਾਕੀ ਬਰੀਕ ਆ ਜਿੰਨੀ ਆ ਬਾਈ, ਬਰੀਕ ਆ ਜਿੰਨੀ ਆ ਬੱਚੇ ਆ।
ਹਾਂ ਹਾਂ, ਬਰੀਕੀ ਦਾ ਬੈੜ ਬਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਕਰਮ ਵਾਲੀ ਚੰਗੀ ਆ ਬਈ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਜਾਇਜ਼ ਦਾ?
ਮੁੱਲ ਵੀਰੇ ਫੋਨ ਤੇ ਹੋਊ।
ਜਾਇਜ਼ ਹੀ ਹੋ। ਠੀਕ ਆ। ਹੂੰ, ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਚੰਗੀ ਆ ਬੈਡ ਬਾਈ, ਕੱਦ ਬੈੱਡ ਵਾਲੀ ਆ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਲੇਵਾ ਲੂਆ ਬਹੁਤ ਹੈ ਕਰਮ ਵਾਲੀ ਦਾ।
ਠੰਡੀ। ਹਾਂਜੀ, ਲੇਵਾ ਲੂਆ ਬਹੁਤ ਬਾਈ ਫਿਟਨੈਸ ਵਾਲਾ ਬੱਚੀ ਦਾ। ਹਾਂਜੀ, ਥਣ ਥੁਣ ਪੂਰਾ ਗੈਪ ਤੇ ਲੱਗਿਆ ਹੀ ਨਹੀਂ ਗੱਲ ਬਾਈ ਕੋਈ, ਪੂਰਾ ਲੇਵਾ ਫਿੱਟ ਆਈ ਨਹੀਂ ਗੱਲ।
ਕੀ ਬਾਤ ਆ ਬਾਈ, ਆਰਡਰ ਕਮਾਲ। ਹੂੰ, ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਵੀਰੇ, ਕ੍ਰਾਸ ਬਰੀਡ ਚ ਆ ਗਈ ਇਹ।
ਠੀਕ ਆ।
ਹਾਂ, ਪਹਿਲਾਂ ਤੋਂ ਤੇਈ ਚੌਵੀ ਕਿਲੋ ਦਾ ਰਿਕਾਰਡ ਆ, ਪੂਰੀ ਵਧੀਆ ਮਤਲਬ ਫਾਰਮੀ ਗਾਂ ਵਰਗੀ ਹੈ ਜੀ ਇਹ।
ਹੂੰ,
ਫੁੱਲ ਠੰਡੀ ਸੀਲ, ਵਧੀਆ ਹਾਈਟ ਵਾਲੀ, ਆਈ ਨਹੀਂ ਗੱਲ ਕੋਈ।
ਸਹੀ ਗੱਲ ਆ, ਰਾਜੀ ਬਹੁਤ ਹੈ ਯਾਰ।
ਰਾਜੀ ਰੂਜੀ ਬਹੁਤ ਆ ਬਾਈ। ਇਹ ਕ੍ਰਾਸ ਜਿਨ੍ਹਾਂ ਨੇ ਮਤਲਬ ਘਰਾਂ 'ਚ ਦੁੱਧ ਲਾਇਆ ਹੁੰਦਾ, ਮੈਂ ਇਹਦੇ ਬਰਾਬਰ ਦੁੱਧ ਜਾਊ ਇਹਦਾ ਬਾਈ ਜਮਾ।
ਸਹੀ ਗੱਲ ਆ। ਹੂੰ, ਠੀਕ ਆ।
ਹਾਂਜੀ, ਵੱਧ ਦੁੱਧ ਵਾਲੀ ਹੈ ਇਹ।
ਆਰਡਰ ਕਮਾਲ ਦਾ,
ਹਾਂਜੀ, ਇਹ ਤਾਂ ਕੱਚੀ ਆ, ਹਫ਼ਤਾ ਤੱਕ ਲੈਂਦੀ ਹੈ। ਥਣ ਥੁਣ ਬਹੁਤ ਚੰਗਾ ਲੱਗਿਆ ਮੁੱਠੀ ਵਾਲਾ ਬਾਈ।
ਕਿਆ ਬਾਤ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ। ਰਾਜੀ ਦੇਖੋ ਫੁੱਲ ਰਾਜੀ ਆ, ਸਮੀ ਭਲੀ ਕਰਮ ਵਾਲੀ ਬਹੁਤ, ਫੇਸ ਬੜਾ ਪਿਆਰਾ, ਫੁੱਲ ਕਰਦਾ।
ਰਾਜੀ ਪਲੀ ਤਾਂ ਬਹੁਤ ਆ ਬਾਈ ਯਾਰ, ਬਹੁਤ ਸਾਮੀ ਵੱਡੀ ਵੱਡੀ ਬੁੱਢੀ ਬਹੁਤ ਆ ਬਾਈ ਯਾਰ।
ਸਹੀ ਗੱਲ ਆ। ਵੱਡੀ ਗੱਲ ਬਈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਕ੍ਰਾਸ ਗਾਂ ਏਡੀ ਵੱਡੀ ਨਹੀਂ ਹੁੰਦੀ ਬਾਈ ਯਾਰ। ਦੇਖ,
ਉਹ ਤੋਰਾ ਤਾਰਾ ਦੇ
ਪਾਕਿਸਤਾਨੀ ਬੁੱਲ ਨਹੀਂ ਹੁੰਦੇ ਉਹਨਾਂ
ਉਹਨਾਂ ਵਰਗੀ ਆ। ਸਹੀ ਗੱਲ ਆ, ਪਾਕਿਸਤਾਨੀ ਬੁੱਲ ਵਰਗੀ ਆ। ਸਹੀ ਗੱਲ ਆ। ਫੁੱਲ ਰਾਜੀ, ਫੁੱਲ ਹਾਈਟ, ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਈ ਫੇਸ ਸੋਹਣਾ।
ਚਮਕ ਚਮਕ ਬਹੁਤ ਆ ਪਿੰਡੇ ਦੇ ਬਾਈ ਯਾਰ।
ਕਿਆ ਬਾਤ ਆ, ਸਹੀ ਗੱਲ ਆ ਬਈ।
ਹਾਂਜੀ, ਮੁੱਲ ਵੀਰੇ ਫੋਨ ਤੇ ਹੋਊਗਾ, ਮੁੱਲ ਵੀ ਚੰਗਾ ਹੋਊਗਾ ਇਹਦਾ।
ਤੇ ਕੀ ਮੁੱਲ ਆ ਭਰਾ ਇਹਦਾ? ਠੀਕ ਆ ਬਈ, ਮੁੱਲ ਜਿਹੜਾ ਫੋਨ ਤੇ ਹੋਣਾ, ਮੁੱਲ ਬੈਠ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ ਮੁੱਲ।
ਹਾਂਜੀ,
ਆਰਡਰ ਕਮਾਲ ਸੋਹਣਾ ਬਈ, ਆਰਡਰ ਤਿਆਰ ਕਰਨਾ ਇਹਨੇ। ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਹੁਤ ਪਈਆਂ ਨੇ।
ਐਡਾ ਲੇਵਾ ਕਰਕੇ ਸੂ ਬਾਈ ਵਧੀਆ ਐਨ, ਦੁੱਧ ਪੱਚੀ ਛੱਬੀ ਕਿਲੋ ਦੀ ਗਾਰੰਟੀ ਹੈ ਇਹਦੀ ਬਾਈ ਯਾਰ, ਗਾਰੰਟੀ ਹੋਊਗੀ।
ਸਹੀ ਗੱਲ ਆ। ਜਿਹੜੇ ਹੂੰ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਨਾ ਲੇਵਾ, ਸਹੀ ਗੱਲ ਆ, ਵਾਕਈ ਚੰਗਾ ਤਿਆਰ ਬਈ, ਕਰਮ ਵਾਲੀ ਚੰਗੀ ਆ, ਰਾਜੀ ਰੂਜੀ ਫੁੱਲ ਆ ਬਈ।
ਹਾਂਜੀ ਹਾਂਜੀ,
ਅੱਗੇ ਭਰਾ ਤਿੰਨ ਨੰਬਰ।
ਪਹਿਲਣ ਬੱਚੇ ਤੱਕ ਲੈਂਦੀ ਆ ਜੀ।
ਠੀਕ ਆ ਬਾਈ, ਹਫਤੇ ਦੀ ਕੱਚੀ, ਪਹਿਲਾ ਸੂਆ, ਦੋ ਦੰਦ, ਆਰਡਰ ਕਮਾਲ ਆ,
ਹਾਂਜੀ ਹਾਂਜੀ, ਦੋ ਦੰਦ। ਆਰਡਰ ਬਹੁਤ ਕਮਾਲ ਦਾ, ਫਿਟਨੈਸ ਵਾਲਾ ਆਰਡਰ ਕਰੂ ਜਿੰਨਾ ਕੀਤਾ।
ਫਿਟਿੰਗ ਬੜੀ ਚੰਗੀ ਆਰਡਰ ਦੀ ਬਾਈ।
ਬਾਲੀ ਬਾਲੀ ਚੰਗੀ ਬਾਈ, ਐ ਲੇਵਾ ਮਗਰ ਨੂੰ ਕੱਢੂ ਸਾਰਾ।
ਕਿਆ ਹਾਂ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂਜੀ,
ਥਣ ਬਹੁਤ ਚੰਗਾ।
ਦੁੱਧ ਬਈ ਆਪਾਂ ਬੜਾ ਨਹੀਂ ਕਹਿੰਦੇ, ਦੁੱਧ ਸੋਲਾਂ ਕਿਲੋ ਦੀ ਗਾਰੰਟੀ ਲੈ ਸਕਦੇ ਆਪਾਂ ਜੀ।
ਠੀਕ ਆ।
ਹਾਂਜੀ, ਫੇਸ ਪੂਜ ਬੜਾ ਸੋਹਣਾ ਬੱਚੀ ਦਾ ਬਾਈ।
ਹੂੰ, ਰਾਜੀ ਵੀ ਬਹੁਤ ਆ ਯਾਰ।
ਦੇਖ ਰਾਜੀ, ਦੇਖ ਬਾਈ ਮੂੰਹ ਮਾਂ ਦੇਖ ਬਾਈ,
ਫੇਸ ਕਿਆ ਬਾਤ ਆ, ਫੇਸ ਬੜਾ ਚੰਗਾ ਬਾਈ, ਮੂੰਹ ਆ ਸਮਝ।
ਤੁਰਦੀ ਤੁਰਦੀ ਜਾਨ ਕੱਢਦੀ ਆ ਬੱਚੀ ਬਾਈ, ਐ ਨਹੀਂ ਗੱਲ ਕੋਈ।
ਸਹੀ ਗੱਲ ਆ। ਤੋਰਾ ਦੱਸਦਾ ਬੱਚੀ ਦਾ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ। ਲੈ ਰਾਜੀ ਰੂਜੀ ਫੁੱਲ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ।
ਘਰੇ ਖੜੀ ਵੀ ਐ ਡੰਗਰ ਜਚੂਗਾ ਵੀ ਹਾਂ ਵੀ ਮੈਂ ਹੈਗੀ ਆ ਘਰੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਸ਼ੌਂਕ ਨਾਲ ਪਾਲੀ ਵੀ ਲੱਗਦੀ ਆ ਕਿਸੇ ਭਰਾ ਦੀ, ਹਨਾ। ਹੂੰ, ਫੇਸ ਫੂਸ ਰਾਜੀ ਰੂਜੀ, ਥਣ ਲੇਵਾ ਬੜਾ ਕਮਾਲ ਦਾ, ਦੰਦਾਂ 'ਚ ਬੈੜ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਨਾ ਜਾਇਜ਼ ਹੀ ਹੋਊ ਹਨਾ? ਠੀਕ ਆ ਬਾਈ।
ਹਜੇ ਹਜੇ ਸੱਤ ਦਿਨ ਪਏ ਆ, ਲੇਵਾ ਲੂਆ ਦੇਖ ਕਿਵੇਂ ਬਾਈ ਯਾਰ, ਥਣ ਥੁਣ ਪੂਰੇ ਵਿੱਥ ਤੇ ਪਏ ਆ।
ਹੂੰ, ਸੱਤ ਦਿਨ ਪਏ ਆ, ਤਿਆਰੀ ਬਹੁਤ ਚੰਗੀ ਆ ਲੇਵੇ ਦੀ।
ਹਾਂਜੀ ਹਾਂਜੀ, ਕਾਲੀ ਹੈ ਜਮਾ, ਵਾਲ ਵੂਲ ਇੱਕ ਵੀ ਚਿੱਟਾ ਹੈ ਨਹੀਂ ਬਾਈ ਯਾਰ।
ਕਰਮ ਵਾਲੀ ਨੇ ਦੁੱਖੜੇ ਤੋੜ ਦੇਣੇ ਆ ਲੇਵੇ ਦੇ ਜਿਹੜੇ ਹਿਸਾਬ ਨਾਲ ਢਾਂਚਾ। ਸਹੀ ਗੱਲ ਆ। ਮੁੱਲ ਫੋਨ ਤੇ ਹੋਣਾ, ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਨਾ ਬਾਈ।
ਮੁੱਲ ਫੋਨ ਤੇ ਹਾਂ ਜੈ ਜੀ ਬਈ, ਮਾਲ ਤਾਂਗੂ ਵਿਕ ਜਾਂਦਾ ਨਾਲ ਦੀ ਨਾਲ।
ਸਹੀ ਗੱਲ ਆ ਬਾਈ।
ਕਿੰਨੀਆਂ ਵੀਡੀਓ ਬਣ ਗਈਆਂ, ਆਪਾਂ ਕੋਈ ਉਹ ਜਿਹਾ ਮੁੱਲ ਨਹੀਂ ਕਰ ਦਿੰਦੇ।
ਹੂੰ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹਾਂ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।